ਦੋਸਤੋ ਮੈਂ ਅੱਜ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਲੋਕਾ ਦੇ ਵਿੱਚੋਂ ਦੀ ਲੰਘਦੀ ਨਹਿਰ ਦੇ ਲਾਗੇ ਖੜਾ ਹਾਂ ਜਿਹੜੀ ਜੋੜੇਪੁਰ ਤੋਂ ਜੋੜੇਪੁਰ ਦੀ ਰੋਕੇ ਗਾਂ ਜਾਂਦੀ ਹੈ ਅੱਜ ਮੈਨੂੰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ 8 ਵਜੇ ਦਾ ਨਹਿਰ ਚ ਪਾੜ ਪਿਆ ਹੈ ਤਕਰੀਬਨ ਲੋਕਿਆਂ ਦੀ 7 ਏਕੜ ਪੈਲੀ ਜਿਹੜੀ ਉਹ ਬਰਬਾਦ ਹੋ ਚੁੱਕੀ ਹੈ ਇਸੇ ਜਗ੍ਹਾ ਤੋਂ ਅਜ ਤੋਂ 2 ਮਹੀਨਾ ਪਹਿਲਾਂ ਵੀ ਪਾੜ ਪਿਆ ਸੀ ਔਰ ਉਦੋਂ ਵੀ ਜਦੋਂ ਪੂਰਿਆ ਗਿਆ ਫਰਜ ਬੰਦਾ ਔਰ ਮੈਂ ਕੁੱਛਣਾ ਚਾਹੁੰਦਾ ਹਾਂ ਕਿ ਅੱਜ ਤਰਮਤਰ ਜ਼ਿਲ੍ਹੇ ਦਾ ਡੀਸੀ ਜਾਂ ਐਸਡੀਐਮ ਸਾਡੇ ਪੱਟੀ ਤੇ ਜਾਂ ਹੋਰ ਕੋਈ ਅਧਿਕਾਰੀ ਕਿੰਟੂਮੈਂਟੀ ਪਹੁੰਚ ਸਕਦੇ ਇੱਥੇ ਕਿੱਥੇ ਸੁੱਤੇ ਪਏ ਨੇ ਜੇ ਕਿਸੇ ਗਰੀਬ ਦਾ ਕੋਠਾ ਢੋਣਾ ਹੋਵੇ ਤੇ ਜੀਸੀਬੀ ਮਸ਼ੀਨ ਖੜਾਫੜ ਆ ਜਾਂਦੀ ਹੈ ਤੇ ਅੱਜ ਜਿੱਥੇ ਲੋਕਾਂ ਦੀ ਸਾਇਦ ਦੇ ਕਿੜਾ ਪੈਲੀ ਬਰਬਾਦ ਹੋ ਰਹੀ ਹੈ ਝੋਨੇ ਦੀਆਂ ਪਟਰੀਆਂ ਖਤਮ ਹੋ ਰਹੀਆਂ ਨੇ ਲੋਕਾਂ ਨੇ ਤੇ ਫਸਲਾਂ ਬਰਬਾਦ ਹੋ ਰਹੀਆਂ ਨੇ ਕੋਈ ਕਿਸੇ ਨੂੰ ਫਿਕਰ ਨਹੀਂਗਾ ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਵਿੱਚ ਆਣ ਕੇ ਇਸ ਜਗ੍ਹਾ ਤੇ ਬੜੀ-ਬੜੀਆਂ ਪੋਕਲਾਈਨ ਔਰ ਇਰੀਗੇਸ਼ਨ ਡਿਪਾਰਟਮੈਂਟ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਥੋਂ ਨਹਿਰ ਸ਼ੁਰੂ ਹੁੰਦੀ ਹੈ ਉਥੋਂ ਨਹਿਰ ਬੰਦ ਕੀਤੀ ਜਾਵੇ ਔਰ ਇਹਦੇ ਪਾਰ ਨੂੰ ਪੂਰਨ ਵਾਸਤੇ ਤੁਰੰਤ ਇਰੀਗੇਸ਼ਨ ਡਿਪਾਰਟਮੈਂਟ ਤੇ ਸਾਡਾ ਪ੍ਰਸ਼ਾਸਨ ਸਾਡੇ ਮਾਨਯੋਗ ਡੀਸੀ ਸਾਹਿਬ ਕਰਨ ਕਰਦੇ ਪੱਟੀ ਦੇ ਐਸਡੀਐਮ ਸਾਹਿਬ ਤੁਰੰਤ ਹਰਕਤ ਵਿੱਚ ਆਉਣ ਅੱਜ ਹੁਣ 12 ਵਜ ਗਏ ਨੇ 8 ਦਿਨਾਂ ਦਾ ਟੁੱਟੀ ਹੈ ਲੋਕ ਧਰਨਾ ਮਾਰ ਕੇ ਬੈਠੇ ਆ ਪ੍ਰਸ਼ਾਸਨ ਸੁੱਤਾ ਪਿਆ ਹੈ ਵਰਕਿੰਗ ਡੇ ਅੱਜ ਛੁੱਟੀ ਵਾਲਾ ਦਿਨ ਨਹੀਂਗਾ ਮੰਗਲਵਾਰ ਦਾ ਦਿਨ ਹੈ ਅੱਜ ਸਰਕਾਰ ਨੂੰ ਹਰਕਤ ਜਾਣ ਕੇ ਕੰਮ ਕਰਨਾ ਜਿਹਦਾ ਇਹ ਬਹੁਤ ਹੀ ਘਟੀਆ ਕਾਰਵਾਈ ਹੈ ਲੋਕਾਂ ਦਾ ਨਖਾਣ ਵੀ ਕਿਹਾ ਰੋਂ ਨਿਕਲਦਾ ਲੋਕਾਂ ਦਾ ਕਿ ਅੱਜ ਸਾਰੀ ਪੈਲੀ ਘਟੜ ਘਟ 100 150 ਕਿੱਲੋ ਬਰਬਾਦ ਹੋ ਗਈ ਹੈ ਤੇ ਜਿਸ ਤਰੀਕੇ ਨਾਲ ਜਿੰਨੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਤੇ ਹੋ ਸਕਦਾ ਸ਼ਾਮ ਤੱਕ ਕਿੰਨੇ ਕਿੱਲੇ ਬਰਬਾਦ ਹੋਲੇ ਨੇ ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਜਾਣ ਕੇ ਬੰਦ ਕਰਾਉਣ ਔਰ ਮੈਂ ਜ਼ਿੰਮੇਵਾਰੀ ਦੇ ਨਾਲ ਮੈਨੂੰ ਵੇਖ ਕੇ ਬੜਾ ਦੁੱਖ ਹੋਇਆ ਹੈ ਕਿ ਅੱਜ ਸਾਡੇ ਸੈਕੜੇ ਭਰਾ ਜਿਹੜੇ ਆ ਕੁੰਨਾਂ ਦੇ ਕਾਰੋਂ ਨਾ ਰਹੀਆਂ ਪੈਲੀਆਂ ਬਰਬਾਦ ਹੋ ਰਹੀਆਂ ਪਰ ਪ੍ਰਸ਼ਾਸਨ ਨਾਲ ਦੀ ਚੀਜ਼ ਇੱਥੇ ਦਿਖਾਈ ਕੋਈ ਨਹੀਂ ਦਿੰਦੀ ਲੋਕ ਆ ਕੇ ਸੜਕ ਤੇ ਧਰਨਾ ਮਾਰਨ ਵਾਸਤੇ ਮਜਬੂਰ ਹੋਏ ਨੇ ਔਰ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਣ ਕੇ ਲੋਕਾਂ ਦਾ ਬਚਾਅ ਕਰਨਾ ਚਾਹੀਦਾ ਮੇਰੀ ਪੁਰਜਰ ਅਪੀਲ ਹੈ ਨਹੀਂ ਤਾਂ ਅਸੀਂ ਵੱਡਾ ਤੁਹਾਡਾ ਐਕਸ਼ਨ ਕਰਾਂਗੇ ਧੰਨਵਾਦ